ਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੀਦਾਰ ਸਿੰਘ ਚੌਧਰ ਪੁਰ ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵਿਆਹ ਪੁਰਬ ਵਿੱਚ ਸਮੁੱਚੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਵਧਾਈ ਦਿੰਦਾ। ਅਸੀਂ ਹਲਕਾ ਬਟਾਲੇ ਦੇ ਲੋਕ ਬੜੇ ਖੁਸ਼ ਨਸੀਬ ਹਾਂ ਕਿ ਜਿਨ੍ਹਾਂ ਨੂੰ ਹਰ ਸਾਲ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਸੰਗਤਾਂ ਦੇ ਦਰਸ਼ਨ ਦੀਦਾਰੇ ਸਤਿਗੁਰੂ ਜੀ ਆਪ ਬਖਸ਼ਿਸ਼ ਕਰਦੇ ਨੇ। ਔਰ ਮੈਂ ਉਹਨਾਂ ਸੰਗਤਾਂ ਦੇ ਅਗਾੜੀ ਹੱਥ ਬੰਨ੍ਹ ਕੇ ਅਪੀਲ ਕਰਦਾ ਵਾਂ ਕਿ ਪਰਮਾਤਮਾ ਦੀਆਂ ਅਸਾਂ ਖੁਸ਼ੀਆਂ ਲੈਣੀਆਂ ਨੇ। ਗੁਰੂ ਨਾਨਕ ਲੇਵਾ ਨਾਮ ਜਿਹੜੀਆਂ ਸੰਗਤਾਂ ਨੇ, ਉਹ ਸਤਿਗੁਰੂ ਗੁਰੂ ਨਾਨਕ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਬਟਾਲੇ ਦੀ ਧਰਤੀ ਨੂੰ ਸਮਰਪਿਤ ਹੁੰਦੀਆਂ ਨੇ। ਜਿੱਥੇ ਉਹ ਸੰਗਤਾਂ ਬਟਾਲੇ ਦੀ ਧਰਤੀ ਵਿੱਚ ਸਮਰਪਿਤ ਹੁੰਦੀਆਂ ਨੇ, ਉੱਥੇ ਨਾਲ ਨਾਲ ਦੂਜੀ ਮੈਂ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਦਾ ਵਾਂ ਕਿ ਉਹ ਇਸ ਗੱਲ ਦਾ ਜ਼ਰੂਰ ਖਿਆਲ ਰੱਖਣ ਕਿ ਆਪਣੇ ਜੋ ਟਰੈਕਟਰ ਨੇ, ਉਹਨਾਂ ਦੇ ਲਾਊਡ ਸਪੀਕਰ ਜਿਹੜੇ ਆ ਉਹ ਘੱਟ ਹੋਣੇ ਚਾਹੀਦੇ ਨੇ। ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ ਕਿ ਜਿਹੜੇ ਹੁੱਲੜਬਾਜ਼ ਲੋਕ ਨੇ, ਉਹਨਾਂ ਨੂੰ ਕੰਟਰੋਲ ਕਰਨ। ਬਟਾਲੇ ਦੀ ਤਰਫੋਂ ਹਰ ਜਿਹੜੀਆਂ ਸੜਕਾਂ ਆ ਰਹੀਆਂ ਨੇ, ਜੇ ਕੋਈ ਉੱਚੇ ਡੀਜੇ ਲਾ ਕੇ ਆ ਰਿਹਾ ਵਾ ਤੇ ਉਹਦਾ ਟਰੈਕਟਰ ਜਿਹੜਾ ਵਾ ਉਹਦਾ ਚਲਾਨ ਕੱਟਿਆ ਜਾਵੇ ਤੇ ਸੰਗਤਾਂ ਨੂੰ ਪਿਆਰ ਸਹਿਤ ਗੁਰੂ ਨਾਨਕ ਦੇਵ ਜੀ ਦੀ ਸੰਗਤਾਂ ਦੇ ਦਰਸ਼ਨ ਦੀਦਾਰੇ ਕਰਨ ਲਈ ਕੋਈ ਮੁਸ਼ਕਲ ਨਾ ਆਵੇ। ਇਹੀ ਮੇਰੀ ਬੇਨਤੀ ਆ। ਇੰਨੀਆਂ ਕੁ ਬੇਨਤੀਆਂ ਪ੍ਰਸ਼ਾਸਨ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ ਮੈਂ ਇੱਕ ਹੱਥ ਬੰਨ੍ਹ ਕੇ ਅਪੀਲ ਕਰਦਾ ਵਾਂ ਕਿ ਜੇ ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਟਾਲੇ ਵਿੱਚ ਇਹ ਸੰਗਤੀ ਰੂਪੀ ਇੱਕ ਮੇਲਾ ਸਾਨੂੰ ਬਖਸ਼ਿਆ ਵਾ ਤੇ ਉਸ ਦਾ ਆਨੰਦ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।